ਬਹੁਤ ਸਾਰੇ ਅੱਜ ਵੀ ਹਿੰਦੂ ਵੀਰ ਨੇ ਜਿਨ੍ਹਾਂ ਅੱਗੇ ਸਾਡਾ ਸਿਰ ਝੁਕਦਾ ਏ, ਜਿਹੜੇ ਆਪਣੇ ਮੰਦਰਾਂ 'ਚ ਪੂਜਾ ਕਰਨ ਤੋਂ ਪਹਿਲਾਂ, ਪ੍ਰਾਰਥਨਾ ਕਰਨ ਤੋਂ ਪਹਿਲਾਂ, ਟੱਲ ਖੜਕਾਉਣ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਚੇਤੇ ਕਰਦੇ ਨੇ। ਵੀ ਮੰਦਰਾਂ ਦੀਆਂ ਜੋਤਾਂ ਦੇ ਵਿੱਚ ਵੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਖੂਨ ਬਲਦਾ ਪਿਆ ਹੈ, ਕਿਉਂਕਿ ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਕੀਤੀ ਹੈ। ਸਾਡਾ ਸਿਰ ਝੁਕਦਾ ਉਹਨਾਂ ਹਿੰਦੂ ਵੀਰਾਂ ਅੱਗੇ, ਜਿਹੜੇ ਸਿੱਖਾਂ ਦੇ ਹਰੇਕ ਦੁੱਖ ਵਿੱਚ, ਸੁੱਖ ਵਿੱਚ, ਖੁਸ਼ੀ ਵਿੱਚ, ਗਮੀ ਵਿੱਚ ਸਿੱਖਾਂ ਦੇ ਨਾਲ ਭਾਈਵਾਲ ਨੇ ਤੇ ਹਰ ਸਮੇਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਪਰ ਨਾਲ ਹੀ ਦੂਸਰੇ ਪਾਸੇ ਜਿਨ੍ਹਾਂ ਵੀਰਾਂ ਦੇ ਅੰਦਰ ਸਿੱਖਾਂ ਦੇ ਪ੍ਰਤੀ ਕੁੜੱਤਣ ਹੈ, ਜ਼ਹਿਰ ਭਰਿਆ ਪਿਆ ਏ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਰਾਵਣ ਦੀ ਭੈਣ ਸੀ ਸਰੂਪਨਖਾ, ਉਹਦਾ ਨੱਕ ਵੱਢਿਆ ਗਿਆ। ਉਹਨੇ ਆਪਣੀ ਭੈਣ ਦਾ ਬਦਲਾ ਲੈਣ ਵਾਸਤੇ ਸੀਤਾ ਮਾਤਾ ਜੀ ਨੂੰ ਚੁੱਕਿਆ ਤੇ ਆਪਣੇ ਘਰ ਦੇ ਵਿੱਚ ਲੈ ਕੇ ਆਂਦਾ, ਆਪਣੇ ਮਹੱਲਾਂ ਦੇ ਵਿੱਚ ਲੈ ਕੇ ਆਂਦਾ। ਹਿੰਦੂ ਇਤਿਹਾਸ ਅੰਦਰ ਲਿਖਿਆ ਹੈ ਕਿ ਰਾਵਣ ਚਾਰ ਵੇਦਾਂ ਦਾ ਗਿਆਤਾ ਸੀ, ਵਿਦਵਾਨ ਬੜਾ ਸੀ। ਉਸ ਵੇਲੇ ਉਹਦੀ ਸੋਨੇ ਦੀ ਲੰਕਾ ਸੀ, ਯਾਨੀ ਕਿ ਅਮੀਰ ਬੰਦਾ। ਤੇ 10 ਸਿਰ ਹੋਣ ਦਾ ਭਾਵ ਹੈ ਕਿ ਤੀਖਣ ਬੁੱਧੀ ਦਾ ਮਾਲਕ ਸੀ। ਕਿਰਦਾਰ ਦਾ ਇੰਨਾ ਕੁ ਜ਼ਿਆਦਾ ਪੱਕਾ ਸੀ, ਉਹਨੇ ਸੀਤਾ ਜੀ ਨੂੰ ਆਪਣੇ ਘਰ ਲੈ ਕੇ ਤੇ ਆਂਦਾ, ਪਰ ਇੱਕ ਵੀ, ਮੈਂ ਕਹਿੰਦਾ ਝਰੀਟ ਵੀ ਮਾਤਾ ਸੀਤਾ ਜੀ ਦੇ ਜਿਸਮ ਤੇ ਨਹੀਂ ਉਹਨੇ ਪੈਣ ਦਿੱਤੀ। ਪਰ ਫਿਰ ਵੀ ਸਾਡੇ ਹਿੰਦੂ ਵੀਰ ਹਜ਼ਾਰਾਂ ਸਾਲਾਂ ਤੋਂ ਰਾਵਣ ਦਾ ਪੁਤਲਾ ਫੂਕਦੇ ਆਉਂਦੇ ਨੇ, ਇਸ ਰੋਸ ਵਜੋਂ ਕਿ ਉਹਨੇ ਸੀਤਾ ਮਾਤਾ ਜੀ ਨੂੰ ਚੁੱਕਿਆ ਸੀ। ਤੇ ਦੂਸਰੇ ਪਾਸੇ 1947 ਤੋਂ ਪਹਿਲਾਂ ਸਿੱਖਾਂ ਦੇ ਨਾਲ ਬੇਅੰਤ ਵਾਅਦੇ ਕੀਤੇ ਗਏ ਤੇ ਜਿਸ ਵੇਲੇ ਦੇਸ਼ ਆਜ਼ਾਦ ਹੋਇਆ, ਭਾਰਤ ਵਰਸ਼, ਉਹਨਾਂ ਵਾਅਦਿਆਂ ਨੂੰ ਭੁਲਾ ਦਿੱਤਾ ਗਿਆ। ਬਾਰ-ਬਾਰ ਸਿੱਖ ਵਿਦਵਾਨਾਂ ਨੇ, ਸਿੱਖ ਲੀਡਰਾਂ ਨੇ, ਸਰਦਾਰ ਕਪੂਰ ਸਿੰਘ ਵਰਗਿਆਂ ਨੇ ਉਹ ਵਾਅਦੇ ਚੇਤੇ ਵੀ ਕਰਾਉਣ ਦਾ ਯਤਨ ਕੀਤਾ, ਪਰ ਤਖਤਾਂ ਤੇ ਬੈਠਿਆਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਫਿਰ ਇਸ ਭਾਰਤ ਵਰਸ਼ ਅੰਦਰ, ਆਜ਼ਾਦ ਭਾਰਤ ਵਰਸ਼ ਅੰਦਰ 1984 ਅੰਦਰ ਸਿੱਖਾਂ ਦੇ ਦਿਲ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੋਲੀ ਲੱਗੀ ਹੈ। ਬੇਅੰਤ ਬਜ਼ੁਰਗ, ਮਾਤਾਵਾਂ ਸ਼ਹੀਦ ਹੋ ਗਏ।
ਨਿੱਕੇ ਨਿੱਕੇ ਬੱਚੇ ਪਰਕਰਮਾ ਦੇ ਵਿੱਚ ਸਿਰ ਮਾਰ ਮਾਰ ਕੇ ਖਤਮ ਕਰ ਦਿੱਤੇ ਗਏ। 1984 ਤੋਂ ਲੈ ਕਰਕੇ 1991 92 ਤੱਕ ਹਜ਼ਾਰਾਂ ਹੀ ਭੈਣਾਂ ਦੀ ਬੇਪਤੀ ਜਿਹੜੀ ਸੀ ਘਰਾਂ ਦੇ ਵਿੱਚ ਵੜ ਕੇ ਥਾਣਿਆਂ ਦੇ ਵਿੱਚ ਕੀਤੀ ਗਈ ਹੈ। ਹਜ਼ਾਰਾਂ ਹੀ ਇੱਜ਼ਤਾਂ ਜਿਹੜੀਆਂ ਰੋਲੀਆਂ ਗਈਆਂ। ਬੇਅੰਤ ਨੌਜਵਾਨ ਨਜਾਇਜ਼ ਮੁਕਾਬਲੇ ਬਣਾ ਬਣਾ ਕੇ, ਝੂਠੇ ਮੁਕਾਬਲੇ ਬਣਾ ਬਣਾ ਕੇ ਖਤਮ ਕੀਤੇ ਗਏ। ਲਵਾਰਸ ਲਾਸ਼ਾਂ ਕਹਿ ਕਹਿ ਕੇ ਸਾੜ ਦਿੱਤੇ ਗਏ। ਦਰਿਆਵਾਂ ਦੇ ਵਿੱਚ ਲਾਸ਼ਾਂ ਰੋੜ੍ਹ ਦਿੱਤੀਆਂ ਗਈਆਂ। ਮੇਰਾ ਸਵਾਲ ਹੈ ਇੱਕ ਹਿੰਦੂ ਵੀਰਾਂ ਅੱਗੇ ਕਿ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਰਾਵਣ ਦੇ ਦੁਆਰਾ ਸੀਤਾ ਮਾਤਾ ਜੀ ਨੂੰ ਚੁੱਕਿਆ ਗਿਆ, ਤੁਸੀਂ ਉਸ ਇਤਿਹਾਸ ਨੂੰ ਨਹੀਂ ਭੁੱਲੇ। ਅੱਜ ਤੱਕ ਰਾਵਣ ਦਾ ਪੁਤਲਾ ਫੂਕਦੇ ਆ ਰਹੇ ਜੇ, ਤੇ ਜਿਸ 1984 ਅੰਦਰ ਸਿੱਖਾਂ ਦੀਆਂ ਬਹੁ ਬੇਟੀ ਦੀਆਂ ਇੱਜ਼ਤਾਂ ਰੁਲ ਗਈਆਂ, ਨਿੱਕੇ ਨਿੱਕੇ ਬੱਚੇ ਕੋਹ ਕੋਹ ਕੇ ਮਾਰੇ ਗਏ, ਘਰਾਂ ਦੇ ਘਰ ਜਿਹੜੇ ਉਜਾੜ ਦਿੱਤੇ ਗਏ, ਸਿੱਖਾਂ ਦੇ ਦਿਲ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਤੁਸੀਂ ਅੱਜ ਕਿਵੇਂ ਕਹਿੰਦੇ ਜੇ ਸਿੱਖ 1984 ਭੁੱਲ ਜਾਣ, ਇਹਦਾ ਇਨਸਾਫ ਭੁੱਲ ਜਾਣ? 1984 ਸਿੱਖਾਂ ਦੇ ਦਿਲ ਵਿੱਚ, ਸਿੱਖਾਂ ਦੇ ਦਿਲ ਉੱਤੇ ਇੱਕ ਉਕਰਿਆ ਹੋਇਆ ਐਸਾ ਜ਼ਖਮ ਹੈ ਜਿਹਦੀ ਚੀਸ ਜਾਗਦੀ ਹੋਈ ਜ਼ਮੀਰ ਵਾਲਿਆਂ ਨੂੰ ਨਾ ਤੇ ਰਾਤ ਸੌਣ ਦਿੰਦੀ ਹੈ, ਨਾ ਦਿਨੇ ਚੈਨ ਕਰਨ ਦਿੰਦੀ ਹੈ। ਇਹ ਜ਼ਖਮ ਮਿਟਦਾ ਨਹੀਂ ਹੈ। ਜੇ ਤੁਹਾਨੂੰ ਨਹੀਂ ਹਜ਼ਾਰਾਂ ਸਾਲ ਪਹਿਲਾਂ ਆਪਣੇ ਤੇ ਸੀਤਾ ਮਾਤਾ ਜੀ ਤੇ ਚੁੱਕਿਆ ਹੋਇਆ ਉਹਨੂੰ ਚੇਤੇ ਹੈ, ਤੇ ਸਿੱਖਾਂ ਨੂੰ ਕਿਵੇਂ ਆਪਾਂ ਕਹਿ ਸਕਦੇ ਤੁਸੀਂ ਭੁੱਲ ਜਾਓ? ਅੱਜ ਵੀ ਮੈਂ ਕਹਿੰਦਾ ਜਾਗਦੀ ਜ਼ਮੀਰ ਵਾਲੇ ਹਿੰਦੂ ਵੀਰ, ਉਹਨਾਂ ਨੂੰ ਚਾਹੀਦਾ ਸਗੋਂ ਸਿੱਖਾਂ ਦਾ ਸਾਥ ਦੇਣਾ। ਨਹੀਂ ਤਾਂ ਪੁਤਲੇ ਨੂੰ ਅੱਗ ਲਾ ਕੇ ਅਸੀਂ ਆਖੀਏ ਵੀ ਨੇਕੀ ਜਿੱਤ ਗਈ ਹੈ, ਬਦੀ ਹਾਰ ਗਈ ਹੈ, ਇਸ ਤਰ੍ਹਾਂ ਨੇਕੀਆਂ ਨਹੀਂ ਜਿੱਤਦੀਆਂ, ਇਸ ਤਰ੍ਹਾਂ ਬਦੀਆਂ ਨਹੀਂ ਹਾਰਦੀਆਂ, ਬਲਕਿ ਨੇਕੀ ਦਾ ਸਾਥ ਦੇਣਾ ਪੈਂਦਾ, ਨੇਕੀ ਵੱਲ ਖਲੋਣਾ ਪੈਂਦਾ ਏ, ਸੱਚ ਨੂੰ ਸੱਚ ਕਹਿਣਾ ਪੈਂਦਾ ਏ, ਸੱਚ ਦੀ ਆਵਾਜ਼ ਬੁਲੰਦ ਕਰਨੀ ਪੈਂਦੀ ਹੈ। ਨਹੀਂ ਤੇ ਇਕੱਲੇ ਪੁਤਲਿਆਂ ਨੂੰ ਅੱਗ ਲਾ ਕੇ ਨੇਕੀਆਂ ਨਹੀਂ ਜੇ ਜਿੱਤਦੀਆਂ। ਜੇਕਰ ਬਾਬਾ ਨਾਨਕ ਇਹ ਗੱਲ ਸੋਚਦਾ ਕਿ ਬਾਬਰ ਕਿਤੇ ਨਾਰਾਜ਼ ਨਾ ਹੋ ਜੇ, ਉਹ ਕਦੀ ਵੀ ਬਾਬਰ ਨੂੰ ਜਾਬਰ ਨਹੀਂ ਸੀ ਕਹਿ ਸਕਦਾ, ਕਦੀ ਵੀ ਨਹੀਂ ਸੀ ਕਹਿ ਸਕਦੇ। ਜੇਕਰ ਗੁਰੂ ਤੇਗ ਬਹਾਦਰ ਮਹਾਰਾਜ ਇਹ ਗੱਲ ਸੋਚਦੇ ਕਿ ਹਿੰਦੂ ਵੀਰਾਂ ਦੀ ਬਾਂਹ ਫੜ ਕੇ ਕਿਤੇ ਔਰੰਗਜ਼ੇਬ ਨਾ ਨਾਰਾਜ਼ ਹੋ ਜੇ, ਦੇਸ਼ ਦੇ ਤਮਾਮ ਮੁਸਲਮਾਨ ਭਰਾ ਨਾ ਨਾਰਾਜ਼ ਹੋ ਜਾਣ, ਉਹ ਕਦੀ ਵੀ ਹਿੰਦੂ ਵੀਰਾਂ ਦੀ ਬਾਂਹ ਨਹੀਂ ਸੀ ਫੜ ਸਕਦੇ। ਪਰ ਪਤਾ ਹੋਣ ਦੇ ਬਾਵਜੂਦ ਵੀ ਅੱਗੇ ਮੌਤ ਹੈ, ਕੁਰਬਾਨੀ ਕਰਨੀ ਪੈਣੀ ਹੈ, ਅਸੀਸ ਦੇਣੇ ਪੈਣੇ ਨੇ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ, ਬਾਹਾਂ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ, ਬਾਹਾਂ ਨਾ ਛੋਡੀਐ। ਤਾਂ ਵੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਬਾਂਹ ਪਕੜੀ ਹੈ, ਸਾਥ ਦਿੱਤਾ ਏ ਕਿ ਨਹੀਂ ਭਾਈ, ਇਹਨਾਂ ਤੇ ਧੱਕਾ ਹੋ ਰਿਹਾ ਏ। ਅੱਜ ਜਾਗਦੀ ਜ਼ਮੀਰ ਵਾਲਿਆਂ ਨੂੰ ਸਿੱਖਾਂ ਦਾ ਸਾਥ ਦੇਣਾ ਚਾਹੀਦਾ ਹੈ।